ਸਤਿ ਸ੍ਰੀ ਅਕਾਲ ਸਾਰੇ ਪੰਜਾਬ ਨੂੰ। ਮੈਂ ਤੁਹਾਡਾ ਆਪਣਾ ਹਰਪਾਲ ਸਿੰਘ ਖਿੱਦੋਵਾਲੀ ਤੇ ਅੱਜ ਮੈਂ ਗੱਲ ਕਰਨ ਜਾ ਰਿਹਾ ਪਲੇਟਲੇਟ ਸੈੱਲ ਜਿਹੜੇ ਘਟ ਰਹੇ ਨੇ, ਲੋਕਾਂ ਨੂੰ ਫੀਵਰ ਬਹੁਤ ਜ਼ਿਆਦਾ ਹੋ ਰਿਹਾ ਵਾ, ਜਿਵੇਂ ਆਪਾਂ ਟਾਈਫਾਇਡ ਜਿਹੜਾ ਵਾ ਜਿਹਨੂੰ ਬੋਲਦੇ ਆ। ਇਸ ਕਰਕੇ ਕਈਆਂ ਨੂੰ 15-15, 20-20 ਦਿਨ ਜਿਹੜਾ ਵਾ ਉਹ ਫੀਵਰ ਨਹੀਂ ਉਤਰ ਰਿਹਾ, ਪਲੇਟਲੇਟ ਸੈੱਲ ਬਹੁਤ ਘਟਦੇ ਜਾ ਰਹੇ ਨੇ। ਇਹਦਾ ਜਿਹੜਾ ਬਹੁਤ ਹੀ ਵਧੀਆ ਹੋਮੋਪੈਥੀ ਦੇ ਵਿੱਚ ਦੋ ਦਵਾਈਆਂ ਨੇ, ਤੁਸੀਂ ਘਰੇ ਬੈਠ ਕੇ ਆਪਣਾ ਇਲਾਜ ਕਰ ਸਕਦੇ ਹੋ। 200-300 ਰੁਪਏ ਦੀ ਦਵਾਈ ਹੈਗੀ ਆ, ਤਿੰਨਾਂ ਚੌਹਾਂ ਦਿਨਾਂ ਦੇ ਵਿੱਚ ਤੁਹਾਡੇ ਪਲੇਟਲੇਟ ਸੈੱਲ ਪੂਰੇ ਹੋ ਜਾਣਗੇ। ਕੋਈ ਬੱਕਰੀ ਜਾਂ ਦੁੱਧ ਪੀਣ ਦੀ ਲੋੜ ਨਹੀਂ, ਕਿਸੇ ਹਸਪੀਟਲ ਦੇ ਵਿੱਚ ਜਾਣ ਦੀ ਲੋੜ ਨਹੀਂ ਆ। ਦਵਾਈ ਦਾ ਨਾਮ ਹੈਗਾ ਐਗੋਨਿਲ ਸਿਰਪ। ਇਹਦੇ ਤੁਸੀਂ 2 ਚਮਚ ਸਵੇਰੇ, 2 ਦੁਪਹਿਰੇ, 2 ਸ਼ਾਮੀ ਲਓ। ਇੱਕ ਹੈਗੀ ਦਵਾਈ ਕਕੇਰਾ ਪਪਾਇਆ, ਇਹਦੀਆਂ 15 ਬੂੰਦਾਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮੀ ਲਓ। ਆਪਸ ਦੇ ਵਿੱਚ ਅੱਧੇ ਘੰਟੇ ਦਾ ਫਰਕ ਪਾ ਲਓ। ਦੋਨੋਂ ਦਵਾਈਆਂ ਅੱਧੇ ਘੰਟੇ ਦਾ ਗੈਪ ਦੇ ਫਾਸਲੇ ਦੇ ਨਾਲ ਲਓ ਤੇ 3 ਦਿਨ ਲਗਾਤਾਰ ਦਓ, ਤੁਹਾਡਾ ਫੀਵਰ ਵੀ ਉਤਰ ਜਾਏਗਾ ਤੇ ਪਲੇਟਲੇਟ ਸੈੱਲ ਵੀ ਪੂਰੇ ਹੋ ਜਾਣਗੇ। ਆਪਣੇ ਦੁਬਾਰਾ ਟੈਸਟ ਕਰਵਾ ਕੇ ਦੇਖ ਲਓ। ਹੱਥ ਜੋੜ ਕੇ ਬੇਨਤੀ ਆ ਕਿ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕੀਤਾ ਜਾਵੇ ਤੇ ਲੋਕਾਂ ਤੱਕ ਪਹੁੰਚਾਇਆ ਜਾਵੇ। ਆਪਣੇ ਪੰਜਾਬ ਜਿਹੜਾ ਸੋਨੇ ਦੀ ਚਿੜੀ ਸਮੁੱਚਾ ਪੰਜਾਬ ਆ, ਉਹਦੇ ਤੱਕ ਇਹ ਵੀਡੀਓ ਸ਼ੇਅਰ ਕੀਤੀ ਜਾਵੇ, ਲੋਕਾਂ ਦਾ ਬਚਾਅ ਹੋ ਸਕੇ, ਲੋਕਾਂ ਦਾ ਜਿਹੜਾ ਪੈਸੇ ਦਾ ਨੁਕਸਾਨ ਜਿਹੜਾ ਨਾ ਹੋਵੇ, ਆਪਣੇ ਘਰ ਦੇ ਵਿੱਚ ਬੈਠ ਕੇ ਲੋਕ ਆਪਣਾ ਇਲਾਜ ਜਿਹੜਾ ਵਾ ਕਰ ਸਕਣ। ਵਾਹਿਗੁਰੂ ਜੀ ਕਾ